ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਇਸ ਪ੍ਰਕਾਰ ਇੱਕ ਦਿਨ ਪਾਲਕੀ ਚੜ੍ਹੇ ਆ ਰਹੇ ਸਨ। ਦਰਿਆ ਦੇ ਕਿਨਾਰੇ ਜਦੋਂ ਮਹਾਰਾਜ ਸਤਲੁਜ ਦੇ ਆਏ, ਉੱਥੇ ਇੱਕ ਸਾਧ ਸੰਗਤ ਜੀ ਕੋਹੜੀ ਬ੍ਰਾਹਮਣ ਸੀ, ਉਹਨੂੰ ਸ਼ਰਾਬ ਪੀਣੇ ਕਰਕੇ ਇੰਨਾ ਭੈੜਾ ਕੋਹੜ ਹੋ ਗਿਆ, ਉਹਦਾ ਮੁਸ਼ਕ ਆਇਆ ਕਰੇ ਸਰੀਰ ਚੋਂ, ਉਹਦੇ ਕੋਲੇ ਨਾ ਗਏ। ਉਹਦੇ ਘਰ ਵਾਲੀ ਨੂੰ ਕਹਿ ਦਿੱਤਾ ਸੀ ਕਿ ਜਾ ਅੱਜ ਤੋਂ ਤੈਨੂੰ ਅਸੀਂ ਛੱਡਿਆ, ਕਿਸੇ ਖੂਹ ਖਾਤੇ 'ਚ ਪੈ ਕੇ ਮਰ, ਤੇਰੇ ਕੋਲੋਂ ਬਦਬੂ ਆਉਂਦੀ ਹੈ, ਕੋਹੜ ਹੋ ਗਿਆ ਤੈਨੂੰ। ਸੁਣ ਕੇ ਜਦੋਂ ਇਸਤਰੀ ਨੇ ਬਚਨ ਕਹੇ, ਬਾਹਲਾ ਨਿਰਾਸ਼ਾ ਹੋ ਕੇ ਘਰੋਂ ਤੁਰ ਪਿਆ। ਨਿਰਾਸ਼ਾ ਹੋ ਕੇ ਸਤਲੁਜ ਡੁੱਬਣ ਵਾਸਤੇ ਚੱਲਿਆ। ਬਾਕੀ ਦੇ ਬ੍ਰਾਹਮਣਾਂ ਨੇ ਕਿਹਾ, ਕਿਉਂ ਸਤਲੁਜ ਡੁੱਬਦਾ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸਾਹਿਬ ਦੇ ਦਰਸ਼ਨ ਕਰ। ਜਦੋਂ ਮਹਾਰਾਜ ਸਾਹਿਬ ਦੀ ਪਾਲਕੀ ਸਾਹਮਣੇ ਆਈ ਤੇ ਬ੍ਰਾਹਮਣ ਰਸਤੇ 'ਚ ਡਿੱਗ ਪਿਆ, ਮੂੰਹ ਤੇ ਮੂੰਹ ਡਿੱਗਾ ਪਿਆ। ਮਹਾਰਾਜ ਕਹਿੰਦੇ, ਆਹ ਕੌਣ ਹੈ ਭਾਈ ਦੁਖੀ ਪਿਆ? ਕਹਿਣ ਲੱਗੇ, ਮਹਾਰਾਜ ਕੁਸ਼ਤੀ ਕੁਸ਼ਤੀ ਬ੍ਰਾਹਮਣ ਹੈ, ਸ਼ਰਾਬ ਪੀਣ ਦੀ ਆਦਤ ਸੀ ਇਹਨੂੰ, ਇਹਦੇ ਨਾਲ ਇਹਨੂੰ ਕੋਹੜ ਹੋ ਗਿਆ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਉਸ ਵੇਲੇ ਸਿੱਖਾਂ ਨੇ ਕਿਹਾ, ਮਹਾਰਾਜ ਨੂੰ ਪਾਸੇ ਕਰ ਦਈਏ। ਮਹਾਰਾਜ ਕਹਿੰਦੇ, ਨਹੀਂ ਭਾਈ, ਸ਼ਰਨ ਆਇਆ। ਸਤਿਗੁਰੂ ਮਹਾਰਾਜ ਸਾਹਿਬ ਨੇ ਆਪਦਾ ਰੁਮਾਲ ਜਿਹੜਾ ਹੱਥ ਖੁਸ਼ਕ ਕਰਨ ਵਾਲਾ ਸੀ ਉਹ ਦਿੱਤਾ, ਕਿਹਾ ਲਓ ਇਸ ਦੇ ਭਾਈ ਸਤੀ ਰਾਮ ਸੀ ਮਹਾਰਾਜ ਦੇ ਨਾਲ ਸੇਵਾਦਾਰ, ਉਹਨੂੰ ਕਿਹਾ ਲੈ ਭਾਈ ਸਤੀ ਰਾਮ ਤੇ ਗੁਰਬਖਸ਼ ਦੋ ਸਿੱਖ ਸਨ, ਉਹਨਾਂ ਨੂੰ ਕਿਹਾ ਭਾਈ ਇਹਦੇ ਸਰੀਰ ਤੇ ਫੇਰ ਦੇ ਸਤਨਾਮ ਵਾਹਿਗੁਰੂ ਕਹਿ ਕੇ। ਜਦੋਂ ਸਰੀਰ ਤੇ ਫੇਰਿਆ, ਜਿਹੜੀ ਭੈੜੀ ਚਮੜੀ ਸੀ ਉਹ ਸਾਰੀ ਉਤਰ ਗਈ, ਸੋਨੇ ਵਰਗਾ ਰੰਗ ਵਿੱਚੋਂ ਨਿਕਲਿਆ ਆਇਆ। ਇਉਂ ਕੋਹੜ ਉਸ ਬ੍ਰਾਹਮਣ ਦਾ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਸਾਧ ਸੰਗਤ ਜੀ ਮੇਟਿਆ। ਇਉਂ ਗੁਰੂ ਹਰਕ੍ਰਿਸ਼ਨ ਸਾਹਿਬ ਬਾਬਤ ਗੁਰੂ ਦਸਮ ਪਾਤਸ਼ਾਹ ਨੇ ਕਿਹਾ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਦਿਠੈ ਸਭ ਦੁੱਖ ਜਾਏ। ਜਿਨ੍ਹਾਂ ਦੇ ਦਰਸ਼ਨ ਕਰਕੇ ਸਾਰੇ ਦੁੱਖ ਚਲੇ ਜਾਂਦੇ ਆ।